ਜੀ, ਕੀ ਨਾਮ ਆ?
ਅਮਨ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ ਸੋਹਣੇ?
ਬਰਤਨਾਂ ਦੀ।
ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਵੀਰ ਜੀ 5:30 ਵਜੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਤੁਹਾਡੀ ਸ਼ੋਪ ਦੀ ਮਤਲਬ ਧੂੰਆਂ ਨਿਕਲ ਰਿਹਾ ਸ਼ੋਪ ਦੇ ਬਾਹਰ।
ਹੂੰ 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 ਹੂੰ
ਤਾਂ ਫਿਰ ਅਸੀਂ 15 ਮਿੰਟ 'ਚ ਇੱਥੇ ਪਹੁੰਚ ਗਏ ਤੇ 5:30 5:45 ਵਜੇ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਮਤਲਬ ਅੱਗ ਬੁਝਾਈ ਹੈ।
ਹੂੰ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ?
ਉਸ ਟਾਈਮ ਲੱਗੀ ਹੋਈ ਸੀ ਅੱਗ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਕੀ ਇਹਦੇ ਵਿੱਚ?
ਸਰ, ਆਲਰੇਡੀ ਸਰ ਸਾਰੀ ਦੁਕਾਨ ਜੋ ਡੈਮੇਜ ਹੋ ਗਈ ਸਰ, ਸਾਰੀ ਦੁਕਾਨ ਡੈਮੇਜ ਹੋ ਗਈ ਸਰ।
ਹੂੰ ਹੂੰ ਅਪਰੋਕਸੀਮੇਟਲੀ ਫਿਰ ਵੀ?
ਹੈ ਸਰ, ਕਰੋੜ ਖੰਡ ਦੇ ਕਰੀਬ ਨੁਕਸਾਨ ਹੈ ਸਰ ਸਾਡਾ।
ਇੰਸ਼ੋਰੈਂਸ ਕਰਾਈ ਹੋਈ ਸੀ ਜਾਂ ਮਤਲਬ?
ਇੰਸ਼ੋਰੈਂਸ ਸਰ ਬ੍ਰਦਰ ਨੂੰ ਪਤਾ ਹੋਏਗਾ ਕੀ ਕਰਾਈ ਕੀ ਨਹੀਂ ਕਰਾਈ ਸਰ, ਕੁਝ ਨਹੀਂ ਕਹਿ ਸਕਦੇ ਜੀ ਫਿਲਹਾਲ।
ਅੱਛਾ, ਕਾਰਨ ਕੀ ਲੱਗਦਾ ਤੁਹਾਨੂੰ? ਸ਼ਾਰਟ ਸਰਕਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅੱਗ ਦਾ?
ਸ਼ੋਰਟ ਸ਼ੋਰਟ ਹੀ ਹੋਈ ਹੈ ਸਰ, ਕੀ ਕਰੀਏ ਹੁਣ।
ਅੱਛਾ।
ਹੁਣ ਸਾਡੇ ਪਤਾ 4:30 4:30 ਵਜੇ ਫੋਨ ਆਇਆ ਸਰ।
ਹੂੰ ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਕਦੇ ਸ਼ਾਰਟ ਸਰਕਟ?
ਨਹੀਂ ਸਰ, ਪਹਿਲਾਂ ਕਦੀ ਨਹੀਂ ਇੱਦਾਂ ਹੋਇਆ ਪਹਿਲਾਂ ਕੁਛ।
ਹੂੰ ਕਦੇ ਸਪਾਰਕ ਸਪੂਰਕ ਹੋਈ ਹੋਵੇ ਇੱਥੋਂ ਜਾਂ ਕਦੇ ਇਸ ਤਰ੍ਹਾਂ?
ਨਹੀਂ ਨਹੀਂ ਸਰ, ਐਡਾ ਨੁਕਸਾਨ ਤਾਂ ਵੀ ਨਹੀਂ ਸਰ, ਤਾਂ ਵੀ ਨਹੀਂ ਕਦੀ ਹੋਇਆ।
ਹੂੰ ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਚੁੱਕਾ।
ਹਾਂਜੀ।
ਠੀਕ ਆ ਜੀ। ਕੀ ਨਾਮ ਆ?
ਅਮਨ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ ਸੋਹਣੇ?
ਬਰਤਨਾਂ ਦੀ।
ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਵੀਰ ਜੀ 5:30 ਵਜੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਤੁਹਾਡੀ ਸ਼ੋਪ ਦੀ ਮਤਲਬ ਧੂੰਆਂ ਨਿਕਲ ਰਿਹਾ ਸ਼ੋਪ ਦੇ ਬਾਹਰ।
ਹੂੰ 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 ਹੂੰ
ਤਾਂ ਫਿਰ ਅਸੀਂ 15 ਮਿੰਟ 'ਚ ਇੱਥੇ ਪਹੁੰਚ ਗਏ ਤੇ 5:30 5:45 ਵਜੇ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਮਤਲਬ ਅੱਗ ਬੁਝਾਈ ਹੈ।
ਹੂੰ ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ?
ਉਸ ਟਾਈਮ ਲੱਗੀ ਹੋਈ ਸੀ ਅੱਗ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਕੀ ਇਹਦੇ ਵਿੱਚ?
ਸਰ, ਆਲਰੇਡੀ ਸਰ ਸਾਰੀ ਦੁਕਾਨ ਜੋ ਡੈਮੇਜ ਹੋ ਗਈ ਸਰ, ਸਾਰੀ ਦੁਕਾਨ ਡੈਮੇਜ ਹੋ ਗਈ ਸਰ।
ਹੂੰ ਹੂੰ ਅਪਰੋਕਸੀਮੇਟਲੀ ਫਿਰ ਵੀ?
ਹੈ ਸਰ, ਕਰੋੜ ਖੰਡ ਦੇ ਕਰੀਬ ਨੁਕਸਾਨ ਹੈ ਸਰ ਸਾਡਾ।
ਇੰਸ਼ੋਰੈਂਸ ਕਰਾਈ ਹੋਈ ਸੀ ਜਾਂ ਮਤਲਬ?
ਇੰਸ਼ੋਰੈਂਸ ਸਰ ਬ੍ਰਦਰ ਨੂੰ ਪਤਾ ਹੋਏਗਾ ਕੀ ਕਰਾਈ ਕੀ ਨਹੀਂ ਕਰਾਈ ਸਰ, ਕੁਝ ਨਹੀਂ ਕਹਿ ਸਕਦੇ ਜੀ ਫਿਲਹਾਲ।
ਅੱਛਾ, ਕਾਰਨ ਕੀ ਲੱਗਦਾ ਤੁਹਾਨੂੰ? ਸ਼ਾਰਟ ਸਰਕਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅੱਗ ਦਾ?
ਸ਼ੋਰਟ ਸ਼ੋਰਟ ਹੀ ਹੋਈ ਹੈ ਸਰ, ਕੀ ਕਰੀਏ ਹੁਣ।
ਅੱਛਾ।
ਹੁਣ ਸਾਡੇ ਪਤਾ 4:30 4:30 ਵਜੇ ਫੋਨ ਆਇਆ ਸਰ।
ਹੂੰ ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਕਦੇ ਸ਼ਾਰਟ ਸਰਕਟ?
ਨਹੀਂ ਸਰ, ਪਹਿਲਾਂ ਕਦੀ ਨਹੀਂ ਇੱਦਾਂ ਹੋਇਆ ਪਹਿਲਾਂ ਕੁਛ।
ਹੂੰ ਕਦੇ ਸਪਾਰਕ ਸਪੂਰਕ ਹੋਈ ਹੋਵੇ ਇੱਥੋਂ ਜਾਂ ਕਦੇ ਇਸ ਤਰ੍ਹਾਂ?
ਨਹੀਂ ਨਹੀਂ ਸਰ, ਐਡਾ ਨੁਕਸਾਨ ਤਾਂ ਵੀ ਨਹੀਂ ਸਰ, ਤਾਂ ਵੀ ਨਹੀਂ ਕਦੀ ਹੋਇਆ।
ਹੂੰ ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਚੁੱਕਾ।
ਹਾਂਜੀ।
ਠੀਕ ਆ ਜੀ। ਕੀ ਨਾਮ ਆ?
ਅਮਨ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ ਸੋਹਣੇ?
ਬਰਤਨਾਂ ਦੀ।
ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਵੀਰ ਜੀ 5:30 ਵਜੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਤੁਹਾਡੀ ਸ਼ੋਪ ਦੀ ਮਤਲਬ ਧੂੰਆਂ ਨਿਕਲ ਰਿਹਾ ਸ਼ੋਪ ਦੇ ਬਾਹਰ।
ਹੂੰ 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 ਹੂੰ
ਤਾਂ ਫਿਰ ਅਸੀਂ 15 ਮਿੰਟ 'ਚ ਇੱਥੇ ਪਹੁੰਚ ਗਏ ਤੇ 5:30 5:45 ਵਜੇ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਮਤਲਬ
ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ?
ਉਸ ਟਾਈਮ ਲੱਗੀ ਹੋਈ ਸੀ ਅੱਗ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਕੀ ਇਹਦੇ ਵਿੱਚ?
ਸਰ, ਆਲਰੇਡੀ ਸਰ ਸਾਰੀ ਦੁਕਾਨ ਡੈਮੇਜ ਹੋ ਗਈ ਸਰ, ਸਾਰੀ ਦੁਕਾਨ ਡੈਮੇਜ ਹੋ ਗਈ ਸਰ।
ਹੂੰ ਹੂੰ ਅਪਰੋਕਸੀਮੇਟਲੀ ਫਿਰ ਵੀ?
ਹੈ ਸਰ, ਕਰੋੜ ਖੰਡ ਕੇ ਕਰੀਬ ਨੁਕਸਾਨ ਹੈ ਸਰ ਸਾਡਾ।
ਇੰਸ਼ੋਰੈਂਸ ਕਰਾਈ ਹੋਈ ਸੀ ਜਾਂ ਮਤਲਬ?
ਇੰਸ਼ੋਰੈਂਸ ਸਰ ਬ੍ਰਦਰ ਨੂੰ ਪਤਾ ਹੋਏਗਾ ਕੀ ਕਰਾਈ ਕੀ ਨਹੀਂ ਕਰਾਈ ਸਰ, ਕੁਝ ਨਹੀਂ ਕਹਿ ਸਕਦੇ ਜੀ ਫਿਲਹਾਲ।
ਅੱਛਾ, ਕਾਰਨ ਕੀ ਲੱਗਦਾ ਤੁਹਾਨੂੰ? ਸ਼ਾਰਟ ਸਰਕਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅੱਗ ਦਾ?
ਸ਼ੋਰਟ ਸ਼ੋਰਟ ਹੀ ਹੋਈ ਹੈ ਸਰ, ਕੀ ਕਰੀਏ ਹੁਣ।
ਅੱਛਾ।
ਹੁਣ ਸਾਡੇ ਤੋਂ ਪਤਾ 4:30, 4:30 ਵਜੇ ਫੋਨ ਆਇਆ ਸਰ।
ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ, ਕਦੇ ਸ਼ਾਰਟ ਸਰਕਟ?
ਨਹੀਂ ਸਰ, ਪਹਿਲਾਂ ਕਦੀ ਨਹੀਂ ਇੱਦਾਂ ਹੋਇਆ ਪਹਿਲਾਂ ਕੁਛ।
ਕਦੇ ਸਪਾਰਕ ਸਪੂਰਕ ਹੋਈ ਹੋਵੇ ਇੱਥੋਂ ਜਾਂ ਕਦੇ ਇਸ ਤਰ੍ਹਾਂ?
ਨਹੀਂ ਨਹੀਂ ਸਰ, ਐਡਾ ਨੁਕਸਾਨ ਤਾਂ ਵੀ ਨਹੀਂ ਸਰ, ਤਾਂ ਵੀ ਨਹੀਂ ਕਦੀ ਹੋਇਆ।
ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਚੁੱਕਾ?
ਹਾਂਜੀ।
ਠੀਕ।